ਕੰਡੀਸ਼ਨਾਂ ਇੰਨੀਆਂ ਕੁ ਲਾ ਦਿਓ ਵੀ ਕੋਈ ਬੋਲਣ ਜੋਗਾ ਨਾ ਰਵੇ। ਵੈਸੇ ਤਾਂ ਤੁਸੀਂ
ਜੇ ਤਾਂ ਕਹਾਣੀਆਂ ਪੜ੍ਹਨੀਆਂ ਜੀ, ਫਿਰ ਦੋ ਦੋ ਘੰਟੇ ਲਾ ਲਓ। ਜੇ ਕੋਈ ਸੁਪਰੀਮ ਕੋਰਟ ਦੇ ਵਿੱਚ ਦੋ ਮਿੰਟ ਮਿਲਦੇ ਆ, ਐਡੇ ਐਡੇ ਕੇਸਾਂ ਦੀ ਬਰੀਫ ਸੁਪਰੀਮ ਕੋਰਟ ਵਿੱਚ ਬੰਦਾ ਪੇਸ਼ ਕਰ ਦਿੰਦਾ।
ਸਪੀਕਰ ਸਾਹਿਬ,
ਇੱਥੇ ਜੇ ਕਹਾਣੀਆਂ ਪੜ੍ਹਨੀਆਂ ਫਿਰ ਵੱਖਰੀ ਗੱਲ ਆ। ਆਓ ਕਰੋ, ਸੁਣਾਓ ਕਹਾਣੀ। pargat singh ਜੀ, ਦੋ ਮਿੰਟ ਦਾ ਸਮਾਂ ਹੈ ਹਰੇਕ ਮੈਂਬਰ, ਕਿਉਂਕਿ ਵੱਧ ਤੋਂ ਵੱਧ ਮੈਂਬਰ ਨੂੰ ਆਪਾਂ ਜ਼ੀਰੋ ਆਵਰ ਤੇ ਲੈ ਲਈਏ ਔਰ ਦੋ ਮਿੰਟ ਮੈਨੂੰ ਲੱਗਦਾ ਵੀ ਆਪਦੀ ਗੱਲ ਪ- ਪੂਰੀ ਕਰ ਲੈਂਦੇ ਹੁੰਦੇ ਆ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦਿਓ। ਔਰ ਜਿ- ਜਿਹੜਾ ਮੈਂਬਰ ਸਭ ਤੋਂ ਵੱਧ ਕ- ਅ, ਅ, ਮਤਲਬ ਸਭ ਤੋਂ ਘੱਟ ਸਮੇਂ 'ਚ ਆਪਦੀ ਗੱਲ ਪੂਰੀ ਕਰੇਗਾ, ਉਹਨੂੰ ਅਖੀਰ 'ਚ ਤਿੰਨ ਮਿੰਟ ਦਿੱਤੇ ਜਾਣਗੇ। ਜੀ ਜੀ।
ਮਤਲਬ ਕੰਡੀਸ਼ਨਾਂ ਇੰਨੀਆਂ ਕੁ ਲਾ ਦਿਓ ਵੀ ਕੋਈ ਬੋਲਣ ਜੋਗਾ ਨਾ ਰਵੇ। ਵੈਸੇ ਤਾਂ ਤੁਸੀਂ
ਜੇ ਤਾਂ ਕਹਾਣੀਆਂ ਪੜ੍ਹਨੀਆਂ ਜੀ, ਫਿਰ ਦੋ ਦੋ ਘੰਟੇ ਲਾ ਲਓ। ਜੇ ਕੋਈ ਸੁਪਰੀਮ ਕੋਰਟ ਦੇ ਵਿੱਚ ਦੋ ਮਿੰਟ ਮਿਲਦੇ ਆ, ਐਡੇ ਐਡੇ ਕੇਸਾਂ ਦੀ ਬਰੀਫ ਸੁਪਰੀਮ ਕੋਰਟ ਵਿੱਚ ਬੰਦਾ ਪੇਸ਼ ਕਰ ਦਿੰਦਾ।
ਸਪੀਕਰ ਸਾਹਿਬ,
ਇੱਥੇ ਜੇ ਕਹਾਣੀਆਂ ਪੜ੍ਹਨੀਆਂ ਫਿਰ ਵੱਖਰੀ ਗੱਲ ਆ। ਆਓ ਕਰੋ, ਸੁਣਾਓ ਕਹਾਣੀ, ਸੁਣਾਓ।
ਸਪੀਕਰ ਸਪੀਕਰ ਸਾਹਿਬ, ਕਹਾਣੀ ਦੀ ਗੱਲ ਨਹੀਂ ਹੈ।
ਬੈਠੋ। ਬਿਲਕੁਲ ਜੀ, ਬਿਲਕੁਲ ਠੀਕ। ਬੈਠੋ ਜੀ, ਸੁਣਾਓ ਜੀ, ਸੁਣਾਓ ਪਲੀਜ਼, ਦੱਸੋ।
ਸਪੀਕਰ ਸਾਹਿਬ, ਮੈਂ ਗਿਆਰਾਂ ਕੁਐਸਚਨ ਪਿਛਲੀ ਵਾਰੀ ਲਾਏ ਸੀ, ਗਿਆਰਾਂ ਹੁਣ ਲਾਏ ਆ।
ਇਹ ਜ਼ੀਰੋ ਆਵਰ ਦਾ ਇਸ਼ੂ ਆ।
ਇਸ਼ੂ ਨਹੀਂ ਹੈ, ਇਸ਼ੂ ਇਸ ਕਰਕੇ ਆ, ਇਹ ਲੋਕਾਂ ਦਾ ਇਸ਼ੂ ਆ, ਤੁਹਾਨੂੰ ਤਕਲੀਫ ਦੇ ਬਹੁਤ ਆ ਇਹ। ਇਸ ਕਰਕੇ ਤੁਸੀਂ ਨਾਟ ਏ ਸਿੰਗਲ ਮੇਰਾ ਕੁਐਸਚਨ, ਇੱਕ ਸਿੰਗਲ ਕੁਐਸਚਨ, ਕੰਡੀਸ਼ਨਾਂ ਇੰਨੀਆਂ ਕੁ ਲਾ ਦਿਓ ਵੀ ਕੋਈ ਬੋਲਣ ਜੋਗਾ ਨਾ ਰਵੇ।
ਠੀਕ ਹੈ। ਤੁਸੀਂ
ਵੈਸੇ ਤਾਂ ਤੁਸੀਂ
ਜੇ ਤਾਂ ਕਹਾਣੀਆਂ ਪੜ੍ਹਨੀਆਂ ਜੀ, ਫਿਰ ਦੋ ਦੋ ਘੰਟੇ ਲਾ ਲਓ। ਜੇ ਕੋਈ ਸੁਪਰੀਮ ਕੋਰਟ ਦੇ ਵਿੱਚ ਦੋ ਮਿੰਟ ਮਿਲਦੇ ਆ, ਐਡੇ ਐਡੇ ਕੇਸਾਂ ਦੀ ਬਰੀਫ ਸੁਪਰੀਮ ਕੋਰਟ ਵਿੱਚ ਬੰਦਾ ਪੇਸ਼ ਕਰ ਦਿੰਦਾ।
ਸਪੀਕਰ ਸਾਹਿਬ,
ਇੱਥੇ ਜੇ ਕਹਾਣੀਆਂ ਪੜ੍ਹਨੀਆਂ ਫਿਰ ਵੱਖਰੀ ਗੱਲ ਆ। ਆਓ ਕਰੋ, ਸੁਣਾਓ ਕਹਾਣੀ। pargat singh ਜੀ, ਦੋ ਮਿੰਟ ਦਾ ਸਮਾਂ ਹੈ ਹਰੇਕ ਮੈਂਬਰ, ਕਿਉਂਕਿ ਵੱਧ ਤੋਂ ਵੱਧ ਮੈਂਬਰ ਨੂੰ ਆਪਾਂ ਜ਼ੀਰੋ ਆਵਰ ਤੇ ਲੈ ਲਈਏ ਔਰ ਦੋ ਮਿੰਟ ਮੈਨੂੰ ਲੱਗਦਾ ਵੀ ਆਪਦੀ ਗੱਲ ਪ- ਪੂਰੀ ਕਰ ਲੈਂਦੇ ਹੁੰਦੇ ਆ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਮੇਰੀ ਗੱਲ ਪੂਰੀ ਹੋਣ ਦਿਓ। ਔਰ ਜਿ- ਜਿਹੜਾ ਮੈਂਬਰ ਸਭ ਤੋਂ ਵੱਧ ਕ- ਅ, ਅ, ਮਤਲਬ ਸਭ ਤੋਂ ਘੱਟ ਸਮੇਂ 'ਚ ਆਪਦੀ ਗੱਲ ਪੂਰੀ ਕਰੇਗਾ, ਉਹਨੂੰ ਅਖੀਰ 'ਚ ਤਿੰਨ ਮਿੰਟ ਦਿੱਤੇ ਜਾਣਗੇ। ਜੀ ਜੀ।
ਮਤਲਬ ਕੰਡੀਸ਼ਨਾਂ ਇੰਨੀਆਂ ਕੁ ਲਾ ਦਿਓ ਵੀ ਕੋਈ ਬੋਲਣ ਜੋਗਾ ਨਾ ਰਵੇ। ਵੈਸੇ ਤਾਂ ਤੁਸੀਂ
ਜੇ ਤਾਂ ਕਹਾਣੀਆਂ ਪੜ੍ਹਨੀਆਂ ਜੀ, ਫਿਰ ਦੋ ਦੋ ਘੰਟੇ ਲਾ ਲਓ। ਜੇ ਕੋਈ ਸੁਪਰੀਮ ਕੋਰਟ ਦੇ ਵਿੱਚ ਦੋ ਮਿੰਟ ਮਿਲਦੇ ਆ, ਐਡੇ ਐਡੇ ਕੇਸਾਂ ਦੀ ਬਰੀਫ ਸੁਪਰੀਮ ਕੋਰਟ ਵਿੱਚ ਬੰਦਾ ਪੇਸ਼ ਕਰ ਦਿੰਦਾ।
ਸਪੀਕਰ ਸਾਹਿਬ,
ਇੱਥੇ ਜੇ ਕਹਾਣੀਆਂ ਪੜ੍ਹਨੀਆਂ ਫਿਰ ਵੱਖਰੀ ਗੱਲ ਆ। ਆਓ ਕਰੋ, ਸੁਣਾਓ ਕਹਾਣੀ, ਸੁਣਾਓ।
ਸਪੀਕਰ ਸਪੀਕਰ ਸਾਹਿਬ, ਕਹਾਣੀ ਦੀ ਗੱਲ ਨਹੀਂ ਹੈ।
ਬੈਠੋ। ਬਿਲਕੁਲ ਜੀ, ਬਿਲਕੁਲ ਠੀਕ। ਬੈਠੋ ਜੀ, ਸੁਣਾਓ ਜੀ, ਸੁਣਾਓ ਪਲੀਜ਼, ਦੱਸੋ।
ਸਪੀਕਰ ਸਾਹਿਬ, ਮੈਂ ਗਿਆਰਾਂ ਕੁਐਸਚਨ ਪਿਛਲੀ ਵਾਰੀ ਲਾਏ ਸੀ, ਗਿਆਰਾਂ ਹੁਣ ਲਾਏ ਆ।
ਇਹ ਜ਼ੀਰੋ ਆਵਰ ਦਾ ਇਸ਼ੂ ਆ।
ਇਸ਼ੂ ਨਹੀਂ ਹੈ, ਇਸ਼ੂ ਇਸ ਕਰਕੇ ਆ, ਇਹ ਲੋਕਾਂ ਦਾ ਇਸ਼ੂ ਆ, ਤੁਹਾਨੂੰ ਤਕਲੀਫ ਦੇ ਬਹੁਤ ਆ ਇਹ। ਇਸ ਕਰਕੇ ਤੁਸੀਂ ਨਾਟ ਏ ਸਿੰਗਲ ਮੇਰਾ ਕੁਐਸਚਨ, ਇੱਕ ਸਿੰਗਲ ਕੁਐਸਚਨ ਨਹੀਂ ਲਾਇਆ।
ਠੀਕ ਹੈ। ਤੁਸੀਂ ਤੁਸੀਂ ਜ਼ੀਰੋ।